ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਜ਼ਰ ਹੋਏ ਹਾਂ ਆਪਾਂ ਇੱਕ ਅੱਜ ਨਵੀਂ ਕਹਾਣੀ ਲੈ ਕੇ। ਊਂ ਗੱਲ ਹੈ ਤਾਂ ਸੋਚਣ ਵਾਲੀ, ਜਿਸ ਨੂੰ ਲਿਖਿਆ ਹੈ ਅੰਮ੍ਰਿਤ ਕੌਰ ਬਡਰੁੱਖਾਂ ਜੀ ਨੇ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਵੇਗੀ ਜੀ। ਕਮਲੀ ਜਦੋਂ ਵੀ ਕਿਸੇ ਗੱਲੋਂ ਔਖੀ ਸੌਖੀ ਹੁੰਦੀ, ਮਨੋ ਮਨੀ ਰੱਬ ਨਾਲ ਗੱਲਾਂ ਕਰਨ ਲੱਗ ਪੈਂਦੀ। ਕਦੇ ਚਿਹਰੇ ਤੇ ਚਮਕ ਹੁੰਦੀ, ਕਦੇ ਉਦਾਸੀ, ਕਦੇ ਮੁਸਕਾਨ ਹੁੰਦੀ, ਕਦੇ ਬੇਬਸੀ ਤੇ ਲਾਚਾਰੀ। ਕਦੇ ਮਨ ਹਾਰਿਆ ਜਿਹਾ ਲੱਗਦਾ, ਕਦੇ ਦੁਨੀਆ ਜਿੱਤਣ ਵਾਲਾ ਉਤਸ਼ਾਹ। ਇਸੇ ਤਰ੍ਹਾਂ ਦੇ ਰਲੇ ਮਿਲੇ ਭਾਵ ਉਸ ਦੇ ਚਿਹਰੇ ਤੇ ਝਲਕਦੇ ਰਹਿੰਦੇ। ਅੱਜ ਵੀ ਉਹ ਰੱਬ ਨਾਲ ਗੱਲਬਾਤ ਕਰਨ ਲਈ ਬਾਹਰ ਵਿਹੜੇ ਵਿੱਚ ਗਈ ਤੇ ਹੋ ਗਈ ਸ਼ੁਰੂ। ਰੱਬ ਜੀ, ਸੱਚੀ ਮੇਰੀ ਜਾਨ ਬਹੁਤ ਔਖੀ ਹੈ, ਬਿਨਾਂ ਸਿਰ ਪੈਰ ਦੀਆਂ ਗੱਲਾਂ ਤੋਂ ਹੁੰਦੇ ਕਲੇਸ਼ ਤੋਂ। ਕਲੇਸ਼ ਵੀ ਕੋਈ ਬਾਹਰਲਾ ਕਲੇਸ਼ ਥੋੜ੍ਹੀ ਹੈ, ਅੰਦਰਲਾ ਕਲੇਸ਼ ਹੀ ਹੈ। ਇਹ ਵੀ ਨਹੀਂ ਕਿ ਕੋਈ ਬਾਹਾਂ ਕੱਢ ਕੇ ਲੜਦਾ ਹੈ, ਪਰ ਇਹ ਵੀ ਨਹੀਂ ਕਿ ਸਭ ਕੁਝ ਸ਼ਾਂਤ ਹੈ। ਬੰਦਾ ਕਰੇ ਤਾਂ ਕੀ ਕਰੇ? ਜੇ ਮੇਰੇ ਵਿੱਚ ਕੋਈ ਔਗਣ ਹੈ, ਫਿਰ ਤੁਸੀਂ ਕਾਹਦੇ ਲਈ ਹੋ? ਜਦੋਂ ਮੈਂ ਰੋਜ਼ ਆਖਦੀ ਹਾਂ, ਰੱਬ ਜੀ, ਮੈਂ ਹਰ ਫਰਜ਼ ਇਮਾਨਦਾਰੀ ਨਾਲ ਨਿਭਾਉਣਾ ਚਾਹੁੰਦੀ ਹਾਂ, ਫਿਰ ਇਸ਼ਾਰਾ ਕਰ ਦਿਆ ਕਰੋ ਮੈਨੂੰ ਕੀ ਕਰਨਾ ਚਾਹੀਦਾ ਹੈ ਸਭ ਨੂੰ ਖੁਸ਼ ਕਰਨ ਲਈ। ਦੇਖੋ ਜੀ, ਤੁਹਾਡੇ ਕੋਲੋਂ ਤਾਂ ਕੁਝ ਨਹੀਂ ਲੁਕਿਆ ਹੋਇਆ। ਜਦੋਂ ਕੋਈ ਕੰਮ ਕਰਦੀ ਹਾਂ, ਹਰ ਕੰਮ ਵਿੱਚ ਤੁਹਾਨੂੰ ਸ਼ਾਮਲ ਕਰਦੀ ਹਾਂ। ਜਦੋਂ ਤੁਸੀਂ ਹਾਜ਼ਰ ਨਾਜ਼ਰ ਹੁੰਦੇ ਹੋ, ਫਿਰ ਗਲਤੀ ਦੀ ਕੋਈ ਗੁੰਜਾਇਸ਼ ਹੀ ਨਹੀਂ ਹੋਣੀ ਚਾਹੀਦੀ। ਹੁਣ ਇੱਕ ਗੱਲ ਹੈ, ਤੁਸੀਂ ਤਾਂ ਜਾਣੀ ਜਾਣੋ। ਊਂ ਤਾਂ ਹਰ ਬੰਦਾ ਇਹੀ ਸਮਝਦਾ ਹੈ ਕਿ ਉਸੇ ਦੀ ਭਾਵਨਾ ਬਾਕੀਆਂ ਨਾਲੋਂ ਉੱਤਮ ਹੈ। ਮੇਰੀ ਭਾਵਨਾ ਵੀ ਕਦੇ ਮਾੜੀ ਨਹੀਂ ਹੁੰਦੀ, ਇਹ ਤੁਸੀਂ ਜਾਣਦੇ ਹੋ। ਫਿਰ ਮੇਰੀ ਸੱਚੀ ਸੁੱਚੀ ਭਾਵਨਾ ਨੂੰ ਸਾਰੇ ਸਮਝਦੇ ਕਿਉਂ ਨਹੀਂ? ਚਲੋ ਸਾਰਿਆਂ ਨੂੰ ਛੱਡੋ, ਘੱਟੋ ਘੱਟ ਮੇਰੀ ਧਰਮ ਦੀ ਮਾਂ ਦੇ ਮਨ ਵਿੱਚ ਮੇਰੇ ਲਈ ਭੋਰਾ ਕੁ ਪਿਆਰ ਜਗਾ ਦਿਓ। ਸਾਡੀ ਰਹਿੰਦੀ ਜ਼ਿੰਦਗੀ ਚੈਨ ਨਾਲ ਕੱਟ ਜਾਵੇ, ਮੇਰੀ ਵੀ, ਉਹਨਾਂ ਦੀ ਵੀ ਅਤੇ ਸਾਡੇ ਵਿੱਚ ਵਿਚਾਲੇ ਪਿਸਦੇ ਉਸ ਬੰਦੇ ਦੀ ਵੀ, ਜਿਹੜਾ ਕਦੇ ਮੇਰੇ ਮੂੰਹ ਵੱਲ ਦੇਖਦਾ ਹੈ, ਕਦੇ ਮਾਂ ਦੇ ਮੂੰਹ ਵੱਲ। ਜਦ ਤੁਸੀਂ ਸੋਚਦੇ ਹੋਵੋਗੇ ਦੁਨੀਆ ਤਾਂ ਪਤੀ ਦਾ ਪਿਆਰ ਮੰਗਦੀ ਹੈ, ਮੈਂ ਸੱਸ ਦਾ ਪਿਆਰ ਮੰਗ ਰਹੀ ਹਾਂ। ਜੇ ਤੁਸੀਂ ਧਰਤੀ ਤੇ ਆ ਕੇ ਰਹੋ ਨਾ ਨੂੰਹ ਬਣ ਕੇ, ਫਿਰ ਤੁਹਾਨੂੰ ਪਤਾ ਲੱਗੇ ਕਿ ਸਾਡੇ ਵਰਗੇ ਮੱਧ ਵਰਗੀ ਪਰਿਵਾਰਾਂ ਵਿੱਚ ਤਾਂ ਸੱਸ ਅਤੇ ਨੂੰਹ ਪਤੀ ਪਤਨੀ ਤੋਂ ਵੀ ਵੱਧ ਸਮਾਂ ਇਕੱਠੀਆਂ ਰਹਿੰਦੀਆਂ ਨੇ। ਊਂ ਸਾਡੇ ਰਿਵਾਜ ਤਾਂ ਹੈ ਨਹੀਂ ਜਨਮ ਕੁੰਡਲੀਆਂ ਮਿਲਾਉਣ ਦਾ, ਪਰ ਮੈਨੂੰ ਲੱਗਦਾ ਹੈ ਲੋਕ ਸਹੀ ਕਹਿੰਦੇ ਨੇ, ਜਿਹੜੇ ਘਰਾਂ ਵਿੱਚ ਸੱਸ ਨੇ ਇਕੱਠਿਆਂ ਰਹਿਣਾ ਹੁੰਦਾ ਹੈ, ਯਾਨੀ ਕਿ ਅੱਡ ਹੋਣ ਦੀ ਕੋਈ ਗੁੰਜਾਇਸ਼ ਨਹੀਂ ਹੁੰਦੀ, ਉੱਥੇ ਪਰਿਵਾਰ ਵਿਚਲੇ ਮਰਦਾਂ ਦੇ ਭਲੇ ਲਈ ਸੱਸ ਨੂੰਹ ਦੀਆਂ ਜਨਮ ਕੁੰਡਲੀਆਂ ਜ਼ਰੂਰ ਮਿਲਾ ਲੈਣੀਆਂ ਚਾਹੀਦੀਆਂ ਨੇ।
ਨਹੀਂ ਤਾਂ ਕੰਮ ਤੋਂ ਘਰ ਪਰਤਿਆ ਥੱਕਿਆ ਹਾਰਿਆ ਮਰਦ ਵਿਚਾਰਾ ਸਭ ਤੋਂ ਪਹਿਲਾਂ ਪਤਨੀ ਅਤੇ ਮਾਂ ਦੇ ਮੂੰਹ ਵੱਲ ਦੇਖਦਾ ਹੈ ਕਿ ਇਹ ਕਿਸ ਤਰ੍ਹਾਂ ਦੀਆਂ ਤਰੰਗਾਂ ਛੱਡਦੀਆਂ ਨੇ। ਨਜ਼ਰਾਂ ਤੋਂ ਹੀ ਪਤਾ ਲੱਗ ਜਾਂਦਾ ਹੈ। ਪਤਨੀ ਦੀਆਂ ਨਜ਼ਰਾਂ ਉਲਾਂਭਾ ਦਿੰਦੀਆਂ ਲੱਗਦੀਆਂ ਨੇ, ਮੂੰਹ ਦਾ ਮਰੋੜਵਾਂ ਦੱਸ ਦਿੰਦਾ ਹੈ ਕਿ ਪਿੱਛੋਂ ਕੋਈ ਨਾ ਕੋਈ ਭਾਣਾ ਵਾਪਰਿਆ ਹੋਊ ਜ਼ਰੂਰ, ਜਾਂ ਫਿਰ ਮਾਤਾ ਜੀ ਗਰਮੀ ਦੇ ਮੌਸਮ ਵਿੱਚ ਵੀ ਚਾਦਰ ਵਿੱਚ ਲਿਪਟ ਕੇ ਪਏ ਹੋਣਗੇ ਤੇ ਪੁੱਤਰ ਨੂੰ ਦੇਖ ਕੇ ਹੁੰਗਰ ਮਾਰਨ ਲੱਗ ਪਏ ਹੋਣਗੇ, ਜਿਵੇਂ ਬੁਖਾਰ ਚੜ੍ਹਿਆ ਹੋਵੇ। ਹੂੰ ਹੂੰ ਹਾਏ, ਬੁਖਾਰ ਤਾਂ ਭਾਵੇਂ ਚੜ੍ਹਿਆ ਹੋਵੇ ਨਾ ਚੜ੍ਹਿਆ ਹੋਵੇ, ਪਰ ਬਲੱਡ ਪ੍ਰੈਸ਼ਰ ਜ਼ਰੂਰ ਉੱਪਰ ਹੇਠਾਂ ਹੁੰਦਾ ਹੋਇਆ ਹੁੰਦਾ ਹੈ। ਪਤਨੀ ਦੀ ਸ਼ਿਕਾਇਤ, ਤੇਰੀ ਮਾਂ ਨੇ ਮੈਨੂੰ ਆਹ ਕਿਹਾ, ਉਹ ਕਿਹਾ, ਅੱਲਮ ਗੱਲਮ ਗੱਲਾਂ ਦਾ ਕੋਈ ਸਿਰ ਨਾ ਕੋਈ ਪੈਰ। ਮਾਂ ਦੀ ਸ਼ਿਕਾਇਤ, ਤੂੰ ਨੀ ਝਿੜਕਦਾ ਇਹਨੂੰ, ਸਿਰ ਚੜ੍ਹਾ ਰੱਖੀ ਐ। ਲਟਰਮ ਪਟਰਮ ਗੱਲਾਂ ਦਾ ਮੂੰਹ ਨਾ ਮੱਥਾ। ਪਤੀ ਦੇਵ ਜੀ ਜੇ ਤਾਂ ਸਿਆਣੇ ਹੁੰਦੇ ਨੇ, ਫਿਰ ਤਾਂ ਦੋਵਾਂ ਨੂੰ ਟਿਕਾ ਲੈਂਦੇ ਨੇ, ਹਾਂ ਹੂੰ ਕਰ ਛੱਡਦੇ ਨੇ। ਜੇ ਡਰਾਕਲ ਹੋਣ ਤਾਂ ਆਉਣ ਸਾਰ ਚਾਹ ਦਾ ਘੁੱਟ ਪੀ ਕੇ ਸੌਂ ਜਾਂਦੇ ਨੇ ਜਾਂ ਫਿਰ ਸੌਣ ਦਾ ਬਹਾਨਾ ਕਰਦੇ ਨੇ। ਸ਼ਾਇਦ ਵਿੱਚ ਵਿਚਾਲੇ ਇੱਕ ਅੱਖ ਖੋਲ੍ਹ ਕੇ ਦੇਖ ਵੀ ਲੈਂਦੇ ਨੇ ਮਾਂ ਤੇ ਪਤਨੀ ਦੇ ਸੁੱਜੇ ਮੂੰਹਾਂ ਨੂੰ। ਹਾਂ, ਫਿਰ ਸਮਾਨ ਦੀ ਲਿਸਟ ਚੁੱਕ ਕੇ ਮਾਰ ਕੇ ਮੋਟਰਸਾਈਕਲ ਤੇ ਕਿੱਕ, ਸਮਾਨ ਲੈ ਲੈਣ ਤੁਰ ਪੈਂਦੇ ਨੇ। ਸ਼ਾਮ ਨੂੰ ਵਾਪਸੀ, ਫਿਰ ਸਮੇਂ ਨਾਲ ਰੋਟੀ ਖਾਧੀ ਤੇ ਸੌਂ ਗਏ। ਅਗਲੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਾਹਦੇ ਲਈ ਟੈਨਸ਼ਨ ਲੈਣੀ ਹੈ ਇਹਨਾਂ ਦੀ। ਇਹ ਤਾਂ ਜਦੋਂ ਕਿਸੇ ਸਾਂਝੇ ਵਿਰੋਧੀ ਦੀ ਨਿੰਦਿਆ ਚੁਗਲੀ ਕਰਨੀ ਹੋਵੇ, ਮਿੰਟੋ ਮਿੰਟ ਇੱਕ ਹੋ ਜਾਣਗੀਆਂ। ਆਹ ਦੇਖ ਲਵੋ, ਵੱਡੇ ਲਾਣੇ ਵਾਲੀ ਤਾਈ ਨੇ ਆਪਣੇ ਲਈ ਨੂੰਹ ਛਾਂਟ ਕੇ ਲਈ ਐ, ਸੋਹਣੀ ਸੁਨੱਖੀ, ਪਰੀਆਂ ਵਰਗੀ। ਕਿਤੇ ਸੱਸ ਨੂੰਹ ਦਾ ਤਿਲ ਫੁੱਲ ਜਿੰਨਾ ਝਗੜਾ ਹੋ ਜਾਂਦਾ ਤਾਂ ਮੁੰਡਾ ਆਖਦਾ, ਤੁਸੀਂ ਆਪੇ ਲਈ ਐ ਛਾਂਟ ਕੇ, ਅਖੇ ਸੋਹਣੀ ਲੈਣੀ ਐ, ਗੁਣ ਹੀ ਦੇਖ ਲੈਣੇ ਸੀ। ਤਾਈ ਨੂੰ ਲੱਗਣ ਲੱਗ ਪੈਂਦਾ ਹੈ, ਗੱਲ ਤਾਂ ਪੁੱਠੀ ਮੇਰੇ ਤੇ ਆ ਪਈ। ਬਚਣ ਦਾ ਕੋਈ ਹੀਲਾ ਵੀ ਮਿੰਟਾਂ ਸਕਿੰਟਾਂ ਵਿੱਚ ਲੱਭ ਲੈਂਦੀ ਐ। ਚੱਲ ਕੋਈ ਨਾ ਪੁੱਤ, ਗੁਣਾਂ ਦਾ ਕਿਹੜਾ ਕੋਈ ਮੀਟਰ ਹੁੰਦਾ ਵੀ ਬੰਦਾ ਲਾ ਕੇ ਦੇਖ ਲੂ। ਚੱਲ ਕੋਈ ਨਾ, ਇਹ ਤਾਂ ਮੂੰਹ ਮਰੋੜਦੀ ਵੀ ਸੋਹਣੀ ਲੱਗਦੀ ਐ। ਜੇ ਸੋਹਣੀ ਵੀ ਨਾ ਹੋਵੇ, ਮੂੰਹ ਵੀ ਮਰੋੜੇ, ਫਿਰ ਦੇਖ ਲੈ, ਬਾਹਲਾ ਔਖਾ ਹੋ ਜਾਂਦਾ। ਓ ਰੱਬ ਜੀ, ਮੈਂ ਵੀ ਸੱਚੀਂ ਕਮਲੀ ਆਂ, ਕਿੱਧਰ ਦੀ ਗੱਲ ਕਿੱਧਰ ਲੈ ਤੁਰੀ। ਮੈਨੂੰ ਦੂਜੀਆਂ ਔਰਤਾਂ ਦਾ ਤਾਂ ਪਤਾ ਨਹੀਂ, ਪਰ ਸ਼ਾਂਤੀ ਨਾਲ ਰਹਿਣਾ ਚਾਹੁੰਦੀ ਹਾਂ। ਕੋਈ ਰਾਹ ਵਿਖਾਓ, ਕੋਈ ਇਸ਼ਾਰਾ ਦਿਓ। ਫਰਜ਼ ਤਾਂ ਇਮਾਨਦਾਰੀ ਨਾਲ ਨਿਭਾਈਏ, ਪਰ ਨਿਭਾਏ ਫਰਜ਼ ਰਾਸ ਆ ਜਾਣ। ਬੱਸ ਐਨੀ ਕੁ ਮਿਹਰ ਕਰ ਦਿਓ ਰੱਬ ਜੀ। ਊਂ ਤਾਂ ਤੁਸੀਂ ਸਾਰੀਆਂ ਗੱਲਾਂ ਜਾਣਦੇ ਹੋ, ਪਰ ਦੇਖੋ ਕਈ ਵਾਰ ਬੇਬਸੀ ਆਣ ਘੇਰਦੀ ਐ। ਹੁਣ ਜਿਵੇਂ ਮਾਤਾ ਜੀ ਬਿਮਾਰ ਨੇ, ਉਹਨਾਂ ਦਾ ਢਿੱਡ ਦੁਖਦਾ ਹੈ, ਉਹ ਵੀ ਦਵਾਈ ਆ ਗਈ। ਢਿੱਡ ਨੂੰ ਅਫਾਰਾ, ਉਹ ਵੀ ਦਵਾਈ ਆ ਗਈ। ਗੋਡੇ ਮੋਢੇ ਦੁਖਦੇ ਨੇ, ਉਹ ਵੀ ਦਵਾਈ ਲੈ ਆਏ। ਕਾਲਜਾ ਕੁਸਦਾ, ਚਿੱਤ ਘਾਊਂ ਮਾਊਂ ਹੁੰਦਾ। ਆਮ ਡਾਕਟਰਾਂ ਦੇ ਤਾਂ ਭਾਵੇਂ ਸਮਝ 'ਚ ਨਹੀਂ ਆਉਂਦਾ, ਪਰ ਫਿਰ ਵੀ ਕਈ ਡਾਕਟਰ ਤੇਰਾ ਹੀ ਰੂਪ ਹੁੰਦੇ ਨੇ ਜੋ ਇਸ ਅਵੱਲੀ ਬਿਮਾਰੀ ਦੀ ਦਵਾਈ ਦੇ ਦਿੰਦੇ ਨੇ। ਭਲਾ ਜੀ, ਇਹ ਵੀ ਕਿਤੇ ਹੋ ਸਕਦਾ ਸਾਰੇ ਰਿਸ਼ਤੇਦਾਰ ਜਾਣ ਪਛਾਣ ਵਾਲੇ ਸਾਡੇ ਹਿਸਾਬ ਨਾਲ ਚੱਲਣ? ਮੈਨੂੰ ਲੱਗਦਾ ਇਹੀ ਸਭ ਤੋਂ ਵੱਡੀ ਬਿਮਾਰੀ ਹੈ ਜਿਹੜੀ ਸਭ ਤੋਂ ਵੱਧ ਔਖਾ ਕਰਦੀ ਹੈ। ਅੱਜ ਕੱਲ੍ਹ ਤਾਂ ਪਰਿਵਾਰ ਦੇ ਸਾਰੇ ਜੀਆਂ ਨੂੰ ਮੂੰਹ ਅੱਡ-ਅੱਡ ਦਿਸ਼ਾਵਾਂ ਵੱਲ ਹੁੰਦੇ ਨੇ। ਕੋਈ ਹੋਰ ਸਾਡੇ ਹਿਸਾਬ ਨਾਲ ਚੱਲੇ, ਮੈਨੂੰ ਤਾਂ ਇਹ ਸੋਚਣਾ ਹੀ ਗਲਤ ਲੱਗਦਾ ਹੈ। ਹੋਰ ਤਾਂ ਹੋਰ, ਆਪ ਨਹੀਂ ਆਪਣੇ ਆਪ ਕਹੇ ਅਨੁਸਾਰ ਚੱਲ ਸਕਦੇ, ਕਿਸੇ ਹੋਰ ਨੇ ਕੀ ਚੱਲਣਾ। ਹੁਣ ਇੱਕ ਸ਼ਿਕਾਇਤ ਇਹ ਵੀ ਹੈ ਬਈ ਬੰਦਾ ਸਾਰਾ ਦਿਨ ਵਿਹਲਾ ਪਿਆ ਰਹੇ, ਉਹਦਾ ਜੀਅ ਨਾ ਲੱਗੇ। ਜੀਅ ਨਾ ਲੱਗਣ ਦੀ ਦਵਾਈ ਵੀ ਕੋਈ ਹੁੰਦੀ ਹੈ ਭਲਾ ਜੀ? ਜੇ ਹੁੰਦੀ ਹੈ ਤਾਂ ਕੋਈ ਇਸ਼ਾਰਾ ਕਰੋ। ਗੱਲ ਅਜੇ ਚੱਲ ਹੀ ਰਹੀ ਸੀ, ਥੋੜ੍ਹਾ ਹਵਾ ਦਾ ਬੁੱਲਾ ਆਇਆ, ਹਾਰ ਸ਼ਿੰਗਾਰ ਦੇ ਫੁੱਲ ਬਰਸਣ ਲੱਗੇ। ਰੱਬ ਦਾ ਧੰਨਵਾਦ ਕੀਤਾ ਕਿ ਜੀਅ ਲਵਾਉਣ ਦੀ ਦਵਾਈ ਵੀ ਦੱਸ ਦਿੱਤੀ ਹੈ। ਕਮਲੀ ਨੇ ਅੰਦਰ ਜਾ ਆਪਣੇ ਧਰਮ ਦੀ ਮਾਂ ਨੂੰ ਬਾਹਰ ਆ ਕੇ ਬੈਠਣ ਲਈ ਆਖਿਆ। ਮਾਤਾ ਜੀ ਪੰਜ ਸੱਤ ਵਾਰ ਕਹਿਣ ਤੇ ਮਸਾਂ ਬਾਹਰ ਆਏ। ਰੁੱਖਾਂ ਦੇ ਕੁਝ ਪੱਤੇ ਵਿਹੜੇ ਵਿੱਚ ਖਿੱਲਰੇ ਹੋਏ ਸਨ। ਤੁਸੀਂ ਆਲੇ-ਦੁਆਲੇ ਦੇਖੋ, ਕਿੰਨਾ ਜੀਅ ਲੱਗਦਾ, ਕਿੰਨਾ ਖੁਸ਼ ਹੋਊ ਤੁਹਾਡਾ ਵੀ ਜੀਅ। ਕਮਲੀ ਨੇ ਕਿਹਾ। ਮੈਂ ਕਿੰਨੀ ਵਾਰੀ ਕਿਹਾ ਦਰੱਖਤਾਂ ਦੀਆਂ ਟਾਹਣੀਆਂ ਵੱਢ ਦਿਓ, ਆਪਣੇ ਵਿਹੜੇ ਵਿੱਚ ਕਿੰਨਾ ਗੰਦ ਪਾਉਂਦੀਆਂ ਨੇ। ਮੇਰਾ ਤਾਂ ਵੱਸ ਨਹੀਂ ਚੱਲਦਾ, ਨਹੀਂ ਤਾਂ ਹੁਣੇ ਵੱਢ ਕੇ ਔ ਮਾਰਦੀ। ਮਾਤਾ ਨੂੰ ਕਚੀਚੀ ਚੜ੍ਹ ਰਹੀ ਸੀ ਰੁੱਖਾਂ ਦੀਆਂ ਟਾਹਣੀਆਂ 'ਤੇ। ਹੁਣ ਇਹ ਨਹੀਂ ਕੋਈ ਮੀਟਰ ਬਣਿਆ ਹੋਇਆ ਵੀ ਬੰਦਾ ਲਾ ਕੇ ਦੇਖ ਲਵੇ, ਕਚੀਚੀ ਅਸਲ ਵਿੱਚ ਕਿਸ 'ਤੇ ਚੜ੍ਹੀ ਸੀ। ਰੱਬ ਜੀ, ਤੁਹਾਡਾ ਇਹ ਇਸ਼ਾਰਾ ਤਾਂ ਫੇਲ੍ਹ ਹੋ ਗਿਆ। ਇੱਕ ਗੱਲ ਜ਼ਰੂਰ ਮੰਨਣ ਵਾਲੀ ਹੈ ਕਿ ਜੇ ਅਸੀਂ ਕੁਦਰਤ ਦੀ ਖੂਬਸੂਰਤੀ ਨੂੰ ਮਾਣਦੇ ਹਾਂ ਤਾਂ ਹੋ ਹੀ ਨਹੀਂ ਸਕਦਾ ਕਿ ਮਨ ਨੂੰ ਖੁਸ਼ੀ ਤੇ ਸਕੂਨ ਨਾ ਮਿਲੇ। ਆਹ ਜਿਹੜੀਆਂ ਬਾਹਰਲੇ ਦਰੱਖਤਾਂ ਦੀਆਂ ਟਾਹਣੀਆਂ ਅੰਦਰ ਨੂੰ ਆਉਂਦੀਆਂ ਨੇ, ਬਚਪਨ ਯਾਦ ਕਰਾ ਦਿੰਦੀਆਂ ਨੇ ਤੇ ਜਦੋਂ ਇਸ ਤਰ੍ਹਾਂ ਦੀਆਂ ਟਾਹਣੀਆਂ ਨਾਲ ਲਮਕ ਕੇ ਪੀਲਾਂ, ਪਲਾਂਗੜਾ, ਡੰਡਾ ਡੁੱਕ ਖੇਡਦੇ ਹੁੰਦੇ ਸੀ। ਜੀਅ ਤਾਂ ਹੁਣ ਵੀ ਕਰਦਾ ਮੈਂ ਲਮਕ ਜਾਵਾਂ ਇਹਨਾਂ ਟਾਹਣੀਆਂ ਨਾਲ, ਪਰ ਤੁਸੀਂ ਆਪ ਜਾਣੀ ਜਾਣ ਓ, ਫਿਰ ਆਪੇ ਸਮਝ ਲਵੋ। ਮੇਰਾ ਇਹ ਮੇਰੇ ਹੀ ਕੀਤੇ ਕਰਮਾਂ ਭਾਗਾਂ ਨਾਲ ਮਿਲਿਆ ਪਰਿਵਾਰ ਮੈਨੂੰ ਕਿਹੜੇ-ਕਿਹੜੇ ਸਰਟੀਫਿਕੇਟ ਨਾਲ ਨਿਵਾਜੂਗਾ। ਇਹ ਨਹੀਂ ਪਤਾ ਕਿ ਵਿਚੋਲੇ ਨੂੰ ਗਾਲ੍ਹਾਂ ਪੈਣ ਅਤੇ ਮੇਰੇ ਜੰਮਣ ਵਾਲਿਆਂ ਤੱਕ ਵੀ ਫੋਨ ਦੀ ਘੰਟੀ ਖੜਕ ਜਾਵੇ। ਚਲੋ ਖ਼ੈਰ ਹੋਵੇ ਸਭ ਦੀ। ਮੈਂ ਵੀ ਕੀ ਸੋਚ ਰਹੀ ਆਂ, ਮਨ ਤਾਂ ਸਕਿੰਟਾਂ ਵਿੱਚ ਹੀ ਪਤਾ ਨਹੀਂ ਕੀ-ਕੀ ਸੋਚ ਲੈਂਦਾ। ਇਹ ਕਿਹੜਾ ਕਿਸੇ ਤੋਂ ਜਿੱਤਿਆ ਜਾਂਦਾ। ਕਹਿੰਦੇ ਨੇ ਮਨ ਜਿੱਤ ਲਿਆ ਤਾਂ ਜੱਗ ਜਿੱਤ ਲਿਆ। ਜੱਗ ਜਿੱਤਣਾ ਤਾਂ ਇੱਕ ਪਾਸੇ, ਇੱਥੇ ਤਾਂ ਚਾਰ ਜੀਆਂ ਦੇ ਮਨ ਵਿੱਚ ਥਾਂ ਬਣਾਉਣ ਨੂੰ ਉਮਰ ਲੱਗ ਜਾਂਦੀ ਹੈ। ਘਰ ਵਿੱਚ ਥਾਂ ਮਿਲ ਜਾਂਦੀ ਹੈ, ਪਰ ਮਨ ਵਿੱਚ ਥਾਂ ਬੜੀ ਮੁਸ਼ਕਲ ਨਾਲ ਮਿਲਦੀ ਹੈ। ਕਰਮਾਂ ਵਾਲੇ ਹੋਣਗੇ ਜਿਨ੍ਹਾਂ ਨੂੰ ਮਨਾਂ ਵਿੱਚ ਥਾਂ ਮਿਲ ਜਾਂਦੀ ਹੈ। ਚੱਲੋ ਮੈਂ ਵੀ ਕਿਹੜੇ ਵਹਿਣਾਂ ਵਿੱਚ ਵਹਿ ਗਈ। ਬਸ ਇਹੀ ਸੋਚ-ਸੋਚ ਕੇ ਦਿਮਾਗ ਖਰਾਬ ਕਰੀ ਰੱਖਦੀ ਹਾਂ ਕਿ ਧੰਨਵਾਦ ਰੱਬ ਜੀ, ਤੁਹਾਡੇ ਦਿੱਤੇ ਇਸ਼ਾਰੇ ਨਾਲ ਘੱਟੋ-ਘੱਟ ਮੇਰਾ ਤਾਂ ਜੀਅ ਖੁਸ਼ ਹੋ ਗਿਆ। ਬਾਕੀ ਤੇਰੀਆਂ ਨੂੰ ਤੂੰ ਹੀ ਜਾਣੇ। ਸਾਡੇ ਮਨਾਂ ਨੇ ਤਾਂ ਰੌਲਾ ਪਾਉਂਦੇ ਹੀ ਰਹਿਣਾ। ਇੱਕ ਗੱਲ ਹੋਰ ਰੱਬ ਜੀ, ਮੈਨੂੰ ਆਪਣਾ ਆਪ ਕਦੇ ਗਲਤ ਕਿਉਂ ਨਹੀਂ ਲੱਗਦਾ? ਸਦਾ ਦੂਜੇ ਹੀ ਗਲਤ ਕਿਉਂ ਲੱਗਦੇ ਨੇ? ਕਿਤੇ ਇਹੀ ਤਾਂ ਨਹੀਂ ਸਾਰੇ ਦੁੱਖਾਂ ਕਲੇਸ਼ਾਂ ਦਾ ਕਾਰਨ? ਊਂ ਗੱਲ ਹੈ ਤਾਂ ਸੋਚਣ ਵਾਲੀ ਹੋਈ ਹੈ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਧੰਨਵਾਦ।